ਨਮਸਕਾਰ, ਅੱਜ ਆਪਾਂ ਗੱਲ ਕਰਾਂਗੇ ਡੇਂਗੂ ਬੁਖਾਰ ਬਾਰੇ। ਮੌਸਮ ਬਦਲ ਰਿਹਾ ਹੈ ਤੇ ਹੌਲੀ-ਹੌਲੀ ਡੇਂਗੂ ਆਪਣਾ ਪੈਰ ਪਸਾਰ ਰਿਹਾ ਹੈ। ਮੱਛਰਾਂ ਦੀ ਤਾਦਾਦ ਵੱਧ ਰਹੀ ਹੈ ਤੇ ਡੇਂਗੂ ਬੁਖਾਰ ਘਰ ਘਰ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ ਹੈ। ਡੇਂਗੂ ਬੁਖਾਰ ਕੀ ਹੈ ਤੇ ਇਹਦੇ ਬਾਰੇ ਕੀ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਇਹਦੇ ਬਾਰੇ ਮੈਂ ਅੱਜ ਕੁਝ ਗੱਲਾਂ ਕਰਾਂਗਾ। ਡੇਂਗੂ ਬੁਖਾਰ ਮੱਛਰ ਦੇ ਕੱਟਣ ਦੁਆਰਾ ਹੁੰਦਾ ਹੈ, ਇਹ ਆਪਾਂ ਸਭ ਜਾਣਦੇ ਹਾਂ। ਪਰ ਕਿਆ ਇਹ ਬਹੁਤ ਸੀਰੀਅਸ ਬਿਮਾਰੀ ਹੈ, ਸਾਰਿਆਂ ਨੂੰ ਤੁਰੰਤ ਦਾਖਲ ਹੋਣਾ ਚਾਹੀਦਾ ਹੈ? ਨਹੀਂ। ਇਹ ਇੱਕ ਆਮ ਵਾਇਰਲ ਬੁਖਾਰ ਹੈ ਜਿਹੜਾ ਕਿ ਅਕਸਰ ਮਰੀਜ਼ਾਂ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਆਪਣੇ ਆਪ ਹੀ ਠੀਕ ਹੋ ਜਾਂਦਾ ਹੈ। ਬਹੁਤ ਘੱਟ ਮਰੀਜ਼ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਹੋਣ ਦੀ ਲੋੜ ਪੈਂਦੀ ਹੈ। ਉਹ ਕਿਹੜੇ ਮਰੀਜ਼ ਨੇ? ਜਿਨ੍ਹਾਂ ਦੇ ਸੈੱਲ ਪਲੇਟਲੇਟ ਬਹੁਤ ਜ਼ਿਆਦਾ ਘਟ ਜਾਣ, ਬਲੀਡਿੰਗ ਹੋਣ ਲੱਗ ਜਾਵੇ, ਕਿਤੇ ਵੀ ਸਰੀਰ 'ਚ ਨੀਲ ਪੈ ਜਾਣ, ਪਿਸ਼ਾਬ 'ਚ, ਉਲਟੀ 'ਚ ਜਾਂ ਦੰਦਾਂ 'ਚੋਂ ਖੂਨ ਆ ਰਿਹਾ ਹੈ, ਨਕਸੀਰ ਵਗ ਰਹੀ ਹੈ, ਜਾਂ ਮਰੀਜ਼ ਨੂੰ ਉਲਟੀਆਂ ਆ ਰਹੀਆਂ ਹੈ, ਮਰੀਜ਼ ਖਾਣਾ ਪੀਣਾ ਕੁਝ ਨਹੀਂ ਖਾ ਰਿਹਾ, ਪੇਟ 'ਚ ਤੇਜ਼ ਦਰਦ ਹੋ ਰਿਹਾ ਹੈ, ਜੌਂਡਿਸ ਹੋ ਗਿਆ ਹੈ, ਸਰੀਰ 'ਚ ਦਰਦਾਂ ਬਹੁਤ ਜ਼ਿਆਦਾ ਹੋ ਰਹੀਆਂ ਹੈ, ਮਰੀਜ਼ ਬੇਹੋਸ਼ੀ ਵੱਲ ਫੀਲ ਹੋ ਰਹੀ ਹੈ, ਬੇਹੋਸ਼ੀ 'ਚ ਜਾ ਰਿਹਾ ਹੈ, ਇਹ ਉਹ ਮਰੀਜ਼ ਨੇ ਜਿਨ੍ਹਾਂ ਨੂੰ ਜ਼ਰੂਰ ਹਸਪਤਾਲ 'ਚ ਦਾਖਲ ਹੋਣਾ ਚਾਹੀਦਾ ਹੈ। ਡੇਂਗੂ ਦਾ ਇਲਾਜ ਬੜੀ ਆਸਾਨੀ ਨਾਲ ਹੋ ਜਾਂਦਾ ਹੈ। ਸੈੱਲ ਜਾਂ ਪਲੇਟਲੇਟ ਜਿਹਦੇ ਵਿੱਚ ਜਿਹਦੀ ਕਿ ਅਕਸਰ ਇਸ ਦੇ ਵਿੱਚ ਕਮੀ ਪਾਈ ਜਾਂਦੀ ਹੈ, ਉਹ ਵੀ ਹਰੇਕ ਮਰੀਜ਼ ਨੂੰ ਚੜਾਉਣ ਦੀ ਲੋੜ ਨਹੀਂ ਹੁੰਦੀ। ਅਕਸਰ ਸੈੱਲ ਉਹਨਾਂ ਮਰੀਜ਼ਾਂ ਨੂੰ ਚੜਾਏ ਜਾਂਦੇ ਆ ਜਿਨ੍ਹਾਂ ਦੇ ਪਲੇਟਲੈਟਸ ਜਾਂ ਸੈੱਲ ਵੀਹ ਹਜ਼ਾਰ ਜਾਂ ਦਸ ਹਜ਼ਾਰ ਤੋਂ ਵੀ ਘੱਟ ਜਾਣ। ਜੇ ਮਰੀਜ਼ ਨੂੰ ਕੋਈ ਤਕਲੀਫ ਨਾ ਹੋਵੇ ਤਾਂ ਅਕਸਰ ਅਸੀਂ ਦਸ ਹਜ਼ਾਰ ਤੱਕ ਵੀ ਸੈੱਲ ਨਹੀਂ ਚੜਾਉਂਦੇ। ਇਸ ਕਰਕੇ ਸਾਨੂੰ ਇਸ ਬਿਮਾਰੀ ਦੇ ਪ੍ਰਤੀ ਜਾਗਰੂਕ ਹੋ ਕੇ ਡਰਨਾ ਨਹੀਂ ਚਾਹੀਦਾ, ਬੜੇ ਹੀ ਕਾਮ ਰਹਿ ਕੇ ਇਹਦਾ ਇਲਾਜ ਕਰਵਾਉਣਾ ਚਾਹੀਦਾ ਹੈ ਤੇ ਟਾਈਮਲੀ ਡਾਕਟਰੀ ਸਹਾਇਤਾ ਲੈਣੀ ਚਾਹੀਦੀ ਹੈ। ਇਹਦੀ ਰੋਕਥਾਮ ਲਈ ਮੇਨ ਇਲਾਜ ਇਹੀ ਹੈ ਕਿ ਅਸੀਂ ਮੱਛਰਾਂ ਤੋਂ ਕੱਟਣ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੀਏ, ਆਪਣੇ ਆਲਾ ਦੁਆਲਾ ਸਾਫ਼ ਰੱਖੀਏ, ਮੱਛਰਾਂ ਦੀ ਤਾਦਾਦ ਆਪਣੇ ਸਾਹਮਣੇ ਨਾ ਹੋਵੇ ਤੇ ਪੂਰੀ ਬਾਜੂ ਦੇ ਕੱਪੜੇ ਪਾਏ ਜਾਣ, ਮਾਸਕੀਟੋ ਰਿਪੈਲੈਂਟ ਕਰੀਮਸ ਜਾਂ ਸਪਰੇਅ ਯੂਜ਼ ਕੀਤਾ ਜਾਵੇ ਤਾਂ ਕਿ ਸਾਨੂੰ ਮੱਛਰ ਨਾ ਕੱਟੇ ਤੇ ਅਸੀਂ ਡੇਂਗੂ ਤੋਂ ਬਚ ਸਕੀਏ। ਧੰਨਵਾਦ।